Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਫਿਰ ਇੱਕ ਅਮੈਰੀਕਨ ਕਹਾਣੀ ਤੁਹਾਡੇ ਨਜ਼ਰ ਪੇਸ਼ ਹੈ ਤੇ ਇਸ ਦਾ ਨਾਂ ਹੈ ਸ਼ਰਨਾਰਥੀ। ਲੇਖਕਾ ਹੈ ਇਸ ਦੇ ਪਰਲ ਐਸ ਬਕ ਤੇ ਅਨੁਵਾਦ ਕੀਤਾ ਭਜਨਵੀਰ ਸਿੰਘ ਹੋਰਾਂ ਨੇ। ਰਾਜਧਾਨੀ ਦੇ ਵਿੱਚ ਉਹ ਸ਼ਰਨਾਰਥੀ ਨਵੇਂ-ਨਵੇਂ ਆਏ ਸਨ। ਪਰਦੇਸੀਆਂ ਵਾਂਗੂ ਇੱਥੋਂ ਦੀਆਂ ਸੜਕਾਂ 'ਤੇ ਲੱਗਦੇ ਲੰਘਦੇ। ਉਹਨਾਂ ਨੇ ਏਡੀ ਸ਼ਹਿਰੀ ਕ੍ਰਾਂਤੀ ਕਦੇ ਦੇਖੀ ਨਹੀਂ ਸੀ। ਬਹੁਤ ਦੂਰ ਦੁਰਾਡੇ ਪਿੰਡਾਂ ਤੋਂ ਆਏ ਸਨ। ਕਈ ਸੌ ਮੀਲ ਉਹਨਾਂ ਦਾ ਦੂਰ ਪਿੰਡ ਸੀ। ਉਹਨਾਂ ਲਈ ਇੱਕ ਨਵਾਂ ਸੰਸਾਰ ਸੀ, ਨਵੇਂ ਲੋਕ ਸੀ, ਨਵਾਂ ਰਹਿਣ ਸਹਿਣ, ਘਰ ਘਾਟ ਉਹਨਾਂ ਦੇ ਵੇਖ ਕੇ ਉਹਨਾਂ ਦੇ ਦੰਦਾਂ ਥੱਲੇ ਜੀਭ ਆ ਜਾਂਦੀ ਸੀ। ਫਿਰ ਵੀ ਉਹਨਾਂ ਨੂੰ ਲੱਗਦਾ ਸੀ ਕਿ ਉਹਨਾਂ ਦੇ ਆਪਣੇ ਖੇਤਰੀ ਖੇਤੀ ਪੱਤੀ ਵਾਲੇ ਪੇਂਡੂ ਇਲਾਕੇ ਤੋਂ ਕਿਸੇ ਅਦਿੱਖ ਸ਼ਕਤੀ ਨੇ ਉਹਨਾਂ ਨੂੰ ਇਸ ਲਿਆ ਕੇ ਇਸ ਸ਼ਹਿਰ ਦੇ ਵਿੱਚ ਸੁੱਟਿਆ ਹੋਵੇ, ਰਾਜਧਾਨੀ ਦੇ ਵਿੱਚ। ਤੇ ਅੱਜ ਦੇ ਹਾਲਾਤ ਤੋਂ ਪਹਿਲਾਂ ਉਹ ਖੁਦ ਨੂੰ ਕਿੰਨਾ ਸੁਰੱਖਿਅਤ ਸਮਝਦੇ ਸਨ। ਉਹਨਾਂ ਨੇ ਸਿਰਫ ਪਿੰਡਾਂ ਦੀਆਂ ਸੜਕਾਂ ਵੇਖੀਆਂ ਸਨ, ਖੇਤ ਵੇਖੇ ਸਨ, ਨਹਿਰਾਂ ਵੇਖੀਆਂ ਸਨ, ਪਰ ਰਾਜਧਾਨੀ ਦੀਆਂ ਸ਼ਾਨਦਾਰ ਸੜਕਾਂ 'ਤੇ ਉਹਨਾਂ ਦੇ ਪੈਰ ਵੱਧਦੇ ਜਾ ਰਹੇ ਸਨ। ਸੜਕਾਂ ਦੋਹਾਂ ਪਾਸਿਆਂ ਤੋਂ ਸਾਰੀਆਂ ਅਜਿਹੀਆਂ ਚੀਜ਼ਾਂ ਸਨ ਜਿਹੜੀਆਂ ਉਹਨਾਂ ਨੇ ਕਦੇ ਪਹਿਲਾਂ ਸੋਚੀਆਂ ਤੱਕ ਵੀ ਨਹੀਂ ਸੀ। ਏਡੀਆਂ ਏਡੀਆਂ ਉੱਚੀਆਂ ਬਿਲਡਿੰਗਾਂ ਤੇ ਕਿਸੇ ਪਾਸੇ ਨਜ਼ਰ ਚੁੱਕਦੇ ਤਾਂ ਬਿਨਾਂ ਕੁਝ ਦੇਖਿਆਂ ਉਹ ਆਲੇ ਦੁਆਲੇ ਨੂੰ ਚੋਰ ਨਜ਼ਰ ਵੇਖਦੇ ਤੁਰੇ ਜਾ ਰਹੇ ਸਨ, ਜਿਵੇਂ ਕਿਸੇ ਸੁਪਨਿਆਂ ਦੇ ਵਿੱਚ ਤੁਰੇ ਜਾਣ। ਮਸਲਨ ਜੇ ਕਹਿ ਦੇਵਾਂ ਮੈਂ ਕਿ ਇਸ ਤਰ੍ਹਾਂ ਦਾ ਕਾਫਲਾ ਸੀ ਜਿਸ ਤਰ੍ਹਾਂ ਪਿਛਲੇ ਕੁਝ ਸਮੇਂ ਮਹਾਰਾਸ਼ਟਰ ਦੇ ਕਿਸਾਨਾਂ ਨੇ ਇੱਕ ਮਾਰਚ ਕੀਤਾ ਸੀਗਾ, ਬਹੁਤ ਲੰਮਾ, ਪੰਦਰਾਂ ਵੀਹ ਪਤਾ ਨਹੀਂ ਚਾਲੀ ਹਜ਼ਾਰ ਕਿਸਾਨ ਸੀਗੇ ਵਿਦਰਭ ਇਲਾਕੇ ਦੇ ਜਿਹੜੇ ਬੰਬੇ ਪਹੁੰਚੇ ਸਨ। ਪਰ ਉਹਨਾਂ ਦੇ ਫਟੇ ਹੋਏ ਪੈਰ ਵੇਖ ਕੇ, ਫਟੇ ਹੋਏ ਕੱਪੜੇ ਵੇਖ ਕੇ ਸ਼ਹਿਰੀ ਲੋਕ ਜੋ ਉਹਨਾਂ ਨੂੰ ਖਾਣ ਪਾਣ ਨੂੰ ਚੀਜ਼ਾਂ ਵੰਡਦੇ ਸਨ, ਉਹ ਵੀ ਉਹਨਾਂ ਦੀ ਤਰਸਯੋਗ ਹਾਲਤ ਵੇਖ ਕੇ ਰੋ ਰਹੇ ਸਨ। ਇਸ ਤਰ੍ਹਾਂ ਦਾ ਕਾਫਲਾ ਸੀਗਾ। ਹੁਣ ਇਸ ਵੇਲੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਉਹ ਲੋਕ ਨੀਵੀਂ ਪਾਈ ਸੜਕਾਂ ਰਾਜਧਾਨੀ ਦੀਆਂ ਅਮਰੀਕਾ 'ਚ ਉਹਨਾਂ 'ਤੇ ਤੁਰੇ ਜਾ ਰਹੇ ਸਨ। ਨਜ਼ਰ ਚੁੱਕ ਕੇ ਨਾ ਤਾਂ ਉਹਨਾਂ ਨੇ ਕਿਸੇ ਪਾਸੇ ਦੇਖਿਆ ਸੀ ਤੇ ਨਾ ਉਹਨਾਂ ਵੱਲ ਦੇਖਣ ਦਾ ਉਹ ਕੌਤੂਹਲ ਕਿਸੇ ਦੇ ਵਿੱਚ ਸੀ, ਹੌਸਲਾ ਸੀ। ਸਾਰਾ ਅਮਰੀਕਾ ਦਾ ਇਹ ਰਾਜਧਾਨੀ ਵਾਲਾ ਸ਼ਹਿਰ ਸ਼ਰਨਾਰਥੀਆਂ ਨਾਲ ਭਰ ਗਿਆ ਸੀ। ਉਹ ਹਜ਼ਾਰਾਂ ਦੀ ਗਿਣਤੀ 'ਚ ਉੱਥੇ ਆ ਗਏ ਸਨ। ਇੱਕੋ ਜਿਹਾ ਰੂਟੀਨ ਖਾਣਾ, ਕਿਸੇ ਤਰ੍ਹਾਂ ਦੇ ਤਨ ਢੱਕਣ ਲਈ ਕੱਪੜੇ, ਸ਼ਹਿਰ ਦੇ ਬਾਹਰ ਉਹਨਾਂ ਦੇ ਵੱਡੇ ਵੱਡੇ ਕੈਂਪ ਬਣ ਗਏ ਸਨ। ਦਿਨ ਵੇਲੇ ਕਿਸੇ ਵੀ ਵਕਤ ਫਟਿਆਂ ਚੀਥੜਿਆਂ ਦੇ ਵਿੱਚ ਔਰਤਾਂ, ਮਰਦ, ਬੱਚੇ ਇੱਕ ਲਾਈਨ ਦੇ ਵਿੱਚ ਕੈਂਪ ਵੱਲ ਤੁਰੇ ਜਾਂਦੇ ਤੇ ਸ਼ਹਿਰ ਦਾ ਕੋਈ ਆਦਮੀ ਅੱਖਾਂ ਚੁੱਕ ਕੇ ਉਹਨਾਂ ਵੱਲ ਦੇਖ ਲੈਂਦਾ ਤਾਂ ਉਸ ਦੀ ਕੜਵਾਹਟ ਕੁਝ ਹੋਰ ਵੱਧ ਜਾਂਦੀ ਕਿ ਇਹਨਾਂ ਸ਼ਰਨਾਰਥੀਆਂ ਦਾ ਤਾਂ ਸ਼ਹਿਰ 'ਚ ਤੰਤਾ ਖਤਮ ਹੀ ਨਹੀਂ ਹੋ ਰਿਹਾ, ਇਹ ਤਾਂ ਸ਼ਹਿਰ ਨੂੰ ਉਜਾੜ ਦੇਣਗੇ ਤੇ ਉਹਨਾਂ ਨੂੰ ਖਵਾਉਂਦਿਆਂ ਖਵਾਉਂਦਿਆਂ ਤਾਂ ਇਹ ਸ਼ਹਿਰੀ ਲੋਕ ਭੁੱਖੇ ਮਰ ਜਾਣਗੇ। ਇਹ ਸ਼ਰਨਾਰਥੀਆਂ ਬਾਰੇ ਉਹ ਰਾਜਧਾਨੀ ਦੇ ਲੋਕ ਸੋਚ ਰਹੇ ਸਨ। ਤੇ ਇਸ ਕੜਵਾਹਟ ਦੇ ਨਾਲ ਲੋਕਾਂ ਦੇ ਵਿੱਚ ਇੱਕ ਹੋਰ ਡਰ ਫੈਲ ਗਿਆ। ਛੋਟੇ-ਛੋਟੇ ਦੁਕਾਨਦਾਰ ਹਰ ਸਮੇਂ ਆ ਕੇ ਧਮਕ ਵਾਲੇ ਉਹਨਾਂ ਭਿਖਾਰੀ ਸ਼ਰਨਾਰਥੀਆਂ ਨੂੰ ਝਿੜਕ ਦਿੰਦੇ। ਰਿਕਸ਼ੇ ਵਾਲਿਆਂ ਨਾਲੋਂ ਹੁਣ ਸ਼ਹਿਰ ਦੇ ਲੋਕ ਬੜੀ ਬੇਰਹਿਮੀ ਨਾਲ ਪੇਸ਼ ਆਉਣ ਲੱਗ ਪਏ ਸਨ। ਰਿਕਸ਼ਾ ਚਲਾਉਣ ਵਾਲਿਆਂ ਦੀ ਗਿਣਤੀ ਹੁਣ ਪਹਿਲਾਂ ਤੋਂ ਦਸ ਗੁਣਾ ਹੋ ਗਈ ਸੀ, ਕਿਉਂਕਿ ਸਾਰੇ ਦੇ ਸਾਰੇ ਸ਼ਰਨਾਰਥੀ ਕੁਝ ਪੈਸਾ ਕਮਾਉਣ ਦੇ ਲਈ ਇਸ ਤਰ੍ਹਾਂ ਦੇ ਛੋਟੇ-ਛੋਟੇ ਕੰਮ ਕਰਨ ਲੱਗੇ। ਭੁੱਖ ਦੇ ਮਾਰੇ ਇਹ ਲੋਕ ਕਿਸੇ ਵੀ ਗਈ ਗੁਜ਼ਰੀ ਮਜ਼ਦੂਰੀ 'ਤੇ ਕੰਮ ਕਰਨ ਲਈ ਤਿਆਰ ਹੋ ਜਾਂਦੇ, ਹਾਲਾਂਕਿ ਉਹ ਪਹਿਲਾਂ ਖੇਤਾਂ ਪੱਤਾਂ ਦੇ ਮਾਲਕ ਸੀ ਅਤੇ ਰਿਕਸ਼ੇ ਦਾ ਰੇਟ ਬਹੁਤ ਜ਼ਿਆਦਾ ਘੱਟ ਗਿਆ ਸੀ। ਇਸ ਲਈ ਰਿਕਸ਼ੇ ਵਾਲੇ ਵੀ ਇਹਨਾਂ ਸ਼ਰਨਾਰਥੀਆਂ ਨੂੰ ਕੋਸ ਰਹੇ ਸਨ, ਜਿਹੜੇ ਪਹਿਲਾਂ ਰਿਕਸ਼ਿਆਂ ਵਾਲੇ ਸਨ, ਕਿ ਇਹਨਾਂ ਸ਼ਰਨਾਰਥੀਆਂ ਨੇ ਤਾਂ ਸਾਨੂੰ ਵੀ ਉਜਾੜ ਦਿੱਤਾ। ਸ਼ਹਿਰ ਤਾਂ ਉਂਝ ਹੀ ਸ਼ਰਨਾਰਥੀਆਂ ਨਾਲ ਭਰ ਗਿਆ ਸੀ। ਮਜ਼ਦੂਰੀ ਦੇ ਹਰ ਕੰਮ ਦੇ ਵਿੱਚ ਉਹ ਸ਼ਰਨਾਰਥੀ ਆ ਧਮਕਦੇ, ਦਰ-ਦਰ ਜਾ ਕੇ ਮੰਗਦੇ। ਠੰਡ ਦੀ ਹਰ ਸਵੇਰ ਪਤਾ ਨਹੀਂ ਕਿੰਨੀਆਂ ਸ਼ਰਨਾਰਥੀਆਂ ਦੀਆਂ ਲਾਸ਼ਾਂ ਸੜਕ 'ਤੇ ਮਿਲਦੀਆਂ। ਉਹ ਸੜਕਾਂ 'ਤੇ ਪਏ ਪਏ ਰਾਤ ਨੂੰ ਜੰਮ ਜਾਂਦੇ। ਭਲਾ ਇਸ ਹਾਲਤ ਦੇ ਵਿੱਚ ਕੋਈ ਉਹਨਾਂ ਵੱਲ ਨਜ਼ਰ ਚੁੱਕ ਕੇ ਕਿਉਂ ਵੇਖਦਾ ਕਿ ਉਹ ਜਿਉਂਦਾ ਜਾਂ ਸੁੱਤਾ ਪਿਆ? ਉਹ ਇਕੱਠੇ ਹੋਏ ਸੜਕਾਂ ਫੁੱਟਪਾਥਾਂ 'ਤੇ ਪਏ ਹੁੰਦੇ। ਸ਼ਾਮ ਦੇ ਘੁਸਮਸੇ ਦੇ ਵਿੱਚ ਸ਼ਰਨਾਰਥੀਆਂ ਦਾ ਇੱਕ ਹੋਰ ਵੱਡਾ ਕਾਫਲਾ ਅਮਰੀਕਾ ਦੀ ਰਾਜਧਾਨੀ ਵੱਲ ਦਾਖਲ ਹੋ ਰਿਹਾ ਸੀ। ਪਰ ਇਹ ਲੋਕ ਹਮੇਸ਼ਾ ਹੀ ਇੱਕੋ ਜਿਹੇ ਦਲਿੱਦਰੀ ਨਹੀਂ ਸਨ, ਜਿਹੜੇ ਹੁਣ ਕੰਗਾਲ ਜਾਪਦੇ ਸਨ। ਕਿਸੇ ਮਾਮੂਲੀ ਜਿਹੇ ਹੜ੍ਹ ਦੇ ਨਾਲ ਇੰਜ ਭੁੱਖੇ ਮਰਨ ਲੱਗਦੇ ਹੋਣ, ਇਹ ਨਹੀਂ ਸੀ ਲੱਗਦਾ। ਇਹ ਆਦਮੀ ਅਤੇ ਇਹ ਔਰਤਾਂ ਅਜਿਹੇ ਲੋਕ ਸਨ ਜਿਨ੍ਹਾਂ 'ਤੇ ਦੇਸ਼ ਦਾ ਕੋਈ ਵੀ ਬੰਦਾ ਮਾਣ ਕਰ ਸਕਦਾ ਸੀ। ਸਾਰਿਆਂ ਦੇ ਜਿਸਮ 'ਤੇ ਇੱਕ ਹੀ ਡਿਜ਼ਾਈਨ ਦੇ ਕੱਟੇ ਸੀਤੇ ਗਹਿਰੇ ਨੀਲੇ ਰੰਗ ਦੇ ਕੱਪੜੇ ਸਨ। ਲੰਮੀਆਂ ਲੰਮੀਆਂ ਬਾਹਾਂ, ਲੰਮਾ ਚੌੜਾ ਚੋਗਾ। ਇਹਨਾਂ ਦੇ ਪਹਿਰਾਵੇ ਤੋਂ ਲੱਗਦਾ ਸੀ ਕਿ ਇਹ ਲੋਕ ਕਿਸੇ ਇੱਕ ਹੀ ਇਲਾਕੇ ਤੋਂ ਆਏ ਨੇ। ਔਰਤਾਂ ਨੇ ਨੀਲੇ ਰੰਗ ਦਾ ਸਕਾਰਫ ਅਤੇ ਮਰਦਾਂ ਨੇ ਅਜੀਬ ਜਿਹੇ ਬਰੀਕ ਕੰਮ ਵਾਲਾ ਸੁੰਦਰ ਚੋਗਾ ਪਹਿਨਿਆ ਹੋਇਆ ਸੀ ਅਤੇ ਮਰਦ ਅਤੇ ਔਰਤ ਦੋਵਾਂ ਦੀ ਕਾਠੀ ਚੰਗੀ ਚੌੜੀ ਲੱਗਦੀ ਸੀ। ਪੂਰੇ ਚੌੜੇ ਚੱਕਲੇ ਉਹ ਲੋਕ ਸਨ। ਔਰਤਾਂ ਦੇ ਪੈਰ ਬਹੁਤ ਛੋਟੇ ਛੋਟੇ ਸਨ। ਇਹਨਾਂ ਸ਼ਰਨਾਰਥੀਆਂ ਦੇ ਭੀੜ ਦੇ ਵਿੱਚ ਕੁਝ ਛੋਟੇ ਛੋਟੇ ਬੱਚੇ ਵੀ ਸਨ ਅਤੇ ਢੇਰ ਸਾਰੀਆਂ ਟੋਕਰੀਆਂ ਦੇ ਵਿੱਚ ਉਹਨਾਂ ਬੱਚਿਆਂ ਨੂੰ ਉਹਨਾਂ ਦੇ ਮਾਪਿਆਂ ਨੇ ਚੁੱਕਿਆ ਹੋਇਆ ਸੀ। ਦੋ ਦੋ ਟੋਕਰੀਆਂ ਇੱਕ ਲੰਮੇ ਬਾਂਸ 'ਤੇ ਲਟਕਾ ਕੇ ਉਹਨਾਂ ਨੇ ਆਪਣੇ ਮੋਢਿਆਂ 'ਤੇ ਅਟੈਚੀਆਂ ਦੀ ਤਰ੍ਹਾਂ ਲਟਕਾਈਆਂ ਹੋਈਆਂ ਸਨ। ਇਹ ਵੀ ਇੱਕ ਅਜੂਬਾ ਸੀ ਕਿ ਉਹਨਾਂ ਦੇ ਨਾਲ ਜਵਾਨ ਕੁੜੀਆਂ ਬਿਲਕੁਲ ਨਹੀਂ ਸੀ, ਨਾ ਇੱਕਦਮ ਛੋਟੇ ਬੱਚੇ ਸਨ ਦੁੱਧ ਪੀਂਦੇ। ਹਰ ਆਦਮੀ, ਇੱਥੋਂ ਤੱਕ ਕਿ ਹਰ ਬੱਚੇ ਦੇ ਮੋਢੇ 'ਤੇ ਕੁਝ ਨਾ ਕੁਝ ਭਾਰ ਜ਼ਰੂਰ ਉਸਨੇ ਚੁੱਕਿਆ ਹੋਇਆ ਸੀ, ਪਰ ਉਹਨਾਂ ਵਿੱਚ ਮੁਟਿਆਰਾਂ ਨਹੀਂ ਸਨ। ਉਹ ਕਿੱਧਰ ਗਈਆਂ, ਇਹ ਵੀ ਸੋਚਣ ਦੀ ਗੱਲ ਸੀ। ਅਤੇ ਹੋਰ ਕੁਝ ਨਹੀਂ ਤੇ ਇਸ ਦੇ ਵਿੱਚ ਉਹਨਾਂ ਦਾ ਬਿਸਤਰਾ ਹੁੰਦਾ ਸੀ ਜਾਂ ਗੁਜ਼ਾਰੇ ਜੋਗੇ ਕੱਪੜੇ ਜਾਂ ਪੀਣ ਖਾਣ ਦਾ ਕੁਝ ਸਮਾਨ। ਅਕਸਰ ਸਾਰਿਆਂ ਦੀਆਂ ਰਜਾਈਆਂ ਨੀਲੇ ਰੰਗ ਦੀਆਂ ਸਨ। ਕੱਪੜੇ ਅਤੇ ਬਿਸਤਰੇ ਬਹੁਤ ਸਾਫ਼, ਮਜ਼ਬੂਤ। ਹਰੇਕ ਕੋਲ ਇੱਕ ਚਟਾਈ ਅਤੇ ਰਜਾਈ ਅਤੇ ਇੱਕ ਵੱਡੀ ਸਾਰੀ ਦੇਗ ਸੀ ਜਿਸ ਦੇ ਵਿੱਚ ਉਹ ਖਾਣਾ ਪਕਾਉਂਦੇ ਸਨ।
ਜਿਹੜੀ ਚੁੱਲ੍ਹੇ ਤੋਂ ਝਟਪਟ ਪੁੱਟ ਲਈ ਗਈ ਜਾਪਦੀ ਸੀ। ਜਦੋਂ ਲੋਕਾਂ ਨੇ ਵੇਖਿਆ ਕਿ ਹੁਣ ਤਾਂ ਪਿੰਡ ਛੱਡ ਕੇ ਜਾਣਾ ਪਵੇਗਾ, ਤਾਂ ਉਹਨਾਂ ਨੇ ਆਪਣੇ ਚੁੱਲ੍ਹਿਆਂ ਤੋਂ ਇਹ ਦੇਗਾਂ ਕੜਾਹੀਆਂ ਜਾਣੀ ਚੁੱਕ ਲਈਆਂ ਹੋਣਗੀਆਂ, ਪਰ ਖਾਣ ਵਾਲੀ ਕੋਈ ਚੀਜ਼ ਕਿਸੇ ਕੋਲ ਬਹੁਤੀ ਨਹੀਂ ਸੀ ਅਤੇ ਨਾ ਹੀ ਲੱਗਦਾ ਸੀ ਕਿ ਹਾਲ ਹੀ ਦੇ ਵਿੱਚ ਇਹਨਾਂ ਦੇਗਾਂ 'ਚ ਕਦੇ ਕੁਛ ਪਕਾਇਆ ਗਿਆ ਹੋਵੇਗਾ। ਜ਼ਰਾ ਗੌਰ ਨਾਲ ਦੇਖਣ 'ਤੇ ਉਹਨਾਂ ਦੇ ਚਿਹਰਿਆਂ 'ਤੇ ਭੁੱਖ ਦਾ ਅਸਰ ਇੱਕਦਮ ਸਾਫ਼ ਪਤਾ ਲੱਗਦਾ ਸੀ। ਘੁਸਮਿਸ ਦੇ ਵਿੱਚ ਪਹਿਲੀ ਵਾਰੀ ਦੇਖਣ ਨੂੰ ਚੰਗੇ ਭਲੇ ਲੱਗਦੇ, ਪਰ ਧਿਆਨ ਨਾਲ ਦੇਖਣ 'ਤੇ ਪਤਾ ਚੱਲਦਾ ਕਿ ਇਹਨਾਂ ਦੇ ਚਿਹਰੇ ਭੁੱਖ ਨਾਲ ਕਲਪਦੇ ਸਨ ਅਤੇ ਹੁਣ ਆਸ ਦੀ ਕਿਰਨ ਦੇ ਸਹਾਰੇ ਉਹ ਇਸ ਮਹਾਨਗਰ ਰਾਜਧਾਨੀ ਵੱਲ ਕੈਂਪਾਂ ਵਿੱਚ ਆ ਰਹੇ ਸਨ। ਨਵੇਂ ਸ਼ਹਿਰ ਦੇ ਵਿੱਚ ਉਹਨਾਂ ਨੂੰ ਦੇਖਣ ਲਈ ਇੱਕ ਤੋਂ ਇੱਕ ਚੀਜ਼ਾਂ ਸਨ, ਸਭ ਕੁਝ ਅਜੂਬਾ ਸੀ ਉਹਨਾਂ ਲਈ। ਮੌਤ ਉਹਨਾਂ ਦੇ ਇੰਨੀ ਨੇੜੇ ਸੀ ਕਿ ਉਹਨਾਂ ਦਾ ਕੁਝ ਵੀ ਸੰਸਾਰਕ ਚੀਜ਼ ਵੇਖਣ ਨੂੰ ਜੀਅ ਨਹੀਂ ਸੀ ਕਰਦਾ ਅਤੇ ਕੋਈ ਵੀ ਨਵਾਂ ਦ੍ਰਿਸ਼ ਉਹਨਾਂ ਨੂੰ ਕੋਈ ਹੈਰਾਨ ਨਾ ਕਰਦਾ ਅਤੇ ਉਹ ਧਰਤੀ ਨਾਲ ਉਦੋਂ ਤੱਕ ਚਿਪਕੇ ਰਹੇ ਜਦੋਂ ਤੱਕ ਭੁੱਖ ਨੇ ਉਹਨਾਂ ਨੂੰ ਉੱਥੋਂ ਹਾਕਲ ਨਾ ਕਰ ਦਿੱਤਾ ਹੋਵੇ। ਉਹ ਬਸ ਚੁੱਪ ਚਪੀਤੇ ਤੁਰੇ ਜਾ ਰਹੇ ਸਨ, ਸਿਰਫ ਉਹਨਾਂ ਦੇ ਤੁਰੇ ਜਾਣ ਦੇ ਕਦਮਾਂ ਦੀਆਂ ਆਵਾਜ਼ਾਂ ਸੁਣਦੀਆਂ ਸਨ ਜਾਂ ਕਿਸੇ ਦੇ ਹਟਕੋਰੇ ਲੈਣ ਦੀਆਂ ਆਵਾਜ਼ਾਂ ਜਾਂ ਕਿਸੇ ਬੱਚੇ ਦੇ ਭੁੱਖ ਨਾਲ ਚੀਖਣ ਦੀ ਆਵਾਜ਼। ਉਹ ਖਾਮੋਸ਼ ਲਾਈਨਾਂ ਦੀ ਤਰ੍ਹਾਂ, ਇੱਕ ਰੇਲ ਦੀ ਤਰ੍ਹਾਂ ਤੁਰੇ ਜਾਂਦੇ ਅਤੇ ਆਪਣੇ ਮੋਢੇ 'ਤੇ ਦੋ ਟੋਕਰੀਆਂ ਦਾ ਭਾਰ ਲਟਕਾਈ ਇੱਕ ਬੁੱਢਾ ਝੁਕਿਆ ਹੋਇਆ ਤੁਰਿਆ ਆ ਰਿਹਾ ਸੀ। ਉਹ ਇਸ ਕਾਫਲੇ ਤੋਂ ਥੋੜ੍ਹਾ ਜਿਹਾ ਪਛੜਿਆ ਹੋਇਆ ਸੀ ਕਿਉਂਕਿ ਉਸ ਦੇ ਵਿੱਚ ਤੁਰਨ ਦੀ ਸਾਹ ਸੱਤ ਨਹੀਂ ਸੀ। ਉਸ ਦੇ ਕੋਲੋਂ ਸਭ ਕੁਝ ਸੀ, ਤੈਅ ਕੀਤੀ ਹੋਈ ਰਜਾਈ, ਇੱਕ ਦੇਗ, ਦੇਗ ਸਿਰਫ ਇੱਕ ਹੀ ਸੀ ਅਤੇ ਦੂਸਰੇ ਪਾਸੇ ਇੱਕ ਫਟੀ ਪੁਰਾਣੀ ਪਰ ਸਾਫ਼ ਰਜਾਈ। ਭਾਰ ਵਰਗਾ ਤਾਂ ਇੱਕ ਕੁਛ ਨਹੀਂ ਸੀ, ਪਰ ਬੁੱਢੇ ਦੀ ਹਾਲਤ ਵੇਖਦਿਆਂ ਇਹ ਭਾਰ ਕਾਫੀ ਜਾਪਦਾ ਸੀ। ਉਹ ਅਜਿਹੀ ਮਿਹਨਤੀ ਉਮਰ ਲੰਘ ਕੇ ਆਇਆ ਸੀ ਕਿ ਜ਼ਾਹਰ ਸੀ ਕਿ ਪਿਛਲੇ ਕੁਝ ਸਾਲਾਂ ਤੋਂ ਉਸਨੇ ਕਦੇ ਕੋਈ ਭਾਰ ਨਹੀਂ ਚੱਕਿਆ ਹੋਵੇਗਾ। ਅਗਾਂਹ ਤੁਰਦਿਆਂ ਮੂੰਹ ਖੋਲ੍ਹ ਕੇ ਜਿਵੇਂ ਉਹ ਸਾਹ ਲੈਂਦਾ ਤਾਂ ਸੀਟੀ ਵੱਜਦੀ ਸੀ। ਨੱਕ ਸ਼ਾਇਦ ਉਸ ਦਾ ਬੰਦ ਸੀ। ਅੱਗੇ ਅੱਗੇ ਤੁਰੇ ਜਾਂਦਿਆਂ ਨੂੰ ਵੇਖਣ ਲਈ ਉਸਨੇ ਆਪਣੀਆਂ ਅੱਖਾਂ 'ਤੇ ਬਹੁਤ ਜ਼ਿਆਦਾ ਜ਼ੋਰ ਦੇਣਾ ਪੈਂਦਾ ਕਿਉਂਕਿ ਉਹ ਭੀੜ ਤੋਂ ਥੋੜ੍ਹਾ ਜਿਹਾ ਪਛੜ ਗਿਆ ਸੀ। ਉਹ ਰਹਿ ਰਹਿ ਕੇ ਆਪਣੀਆਂ ਅੱਖਾਂ ਸੰਗੋੜ ਕੇ ਉਹਨਾਂ ਨੂੰ ਦੇਖ ਲੈਂਦਾ ਕਿ ਕਿਤੇ ਆਪਣੇ ਸਾਥੀਆਂ ਦੇ ਕਾਫਲੇ ਤੋਂ ਵੱਖ ਨਾ ਹੋ ਜਾਵੇ। ਆਖਰ ਉਸ ਬਜ਼ੁਰਗ ਦਾ ਸਾਹ ਫੁੱਲ ਗਿਆ ਅਤੇ ਝੁਰੜੀਆਂ ਵਾਲਾ ਉਸ ਦਾ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਰਹਿ ਗਿਆ। ਅਚਾਨਕ ਕੀ ਹੋਇਆ, ਉਹ ਬਜ਼ੁਰਗ ਅੱਗੇ ਨਾ ਵੱਧ ਸਕਿਆ ਅਤੇ ਹੌਲੀ ਜਿਹੀ ਉਸਨੇ ਆਪਣਾ ਸਮਾਨ ਧਰ ਕੇ ਉਹ ਧਰਤੀ 'ਤੇ ਧੱਸ ਕੇ ਬਹਿ ਗਿਆ। ਦੋਵੇਂ ਗੋਡਿਆਂ 'ਤੇ ਉਸਨੇ ਆਪਣਾ ਸਿਰ ਟਿਕਾ ਲਿਆ ਕਿਉਂਕਿ ਉਸ ਦੇ ਵਿੱਚ ਤੁਰਨ ਦੀ ਸੱਤਿਆ ਸ਼ਕਤੀ ਵੀ ਨਹੀਂ ਸੀ। ਉਹ ਬੜਾ ਅੱਖਾਂ ਬੰਦ ਹੋ ਕਰਕੇ ਨਿਰਾਸ਼ਾ ਦੇ ਵਿੱਚ ਹੱਫਣ ਲੱਗਾ। ਭੁੱਖ ਦੇ ਮਾਰਿਆਂ ਉਸ ਦੀਆਂ ਅੱਖਾਂ 'ਤੇ ਕਾਲੇ ਧੱਬਰੇ ਉੱਭਰੇ ਸਨ। ਇੱਕ ਠੇਲ੍ਹੇ ਵਾਲੇ ਨੇ ਆਪਣੇ ਸੀਰੇ ਦਾ ਠੇਲ੍ਹਾ ਉਸ ਕੋਲ ਲਿਆ ਖੜ੍ਹਾਇਆ, ਸੀਰਾ ਜਾਣੀ ਖਾਣ ਵਾਲਾ ਮਿੱਠਾ। ਆਪਣੇ ਗਾਹਕਾਂ ਨੂੰ ਬੁਲਾਉਣ ਦੇ ਵਾਸਤੇ ਉਹ ਠੇਲ੍ਹੇ ਵਾਲਾ ਜ਼ੋਰ-ਜ਼ੋਰ ਨਾਲ ਆਵਾਜ਼ਾਂ ਮਾਰਨ ਲੱਗਾ ਅਤੇ ਠੇਲ੍ਹੇ ਦੀ ਰੌਸ਼ਨੀ ਦਾ ਲੈਂਪ ਉਸ ਬੁੱਢੇ ਦੇ ਸਰੀਰ 'ਤੇ ਪੈ ਰਿਹਾ ਸੀ, ਰੌਸ਼ਨੀ ਲੈਂਪ ਦੀ। ਰਾਹ ਵਿੱਚੋਂ ਇੱਕ ਲੰਘਦਾ ਆਦਮੀ ਉੱਥੇ ਰੁਕਿਆ ਅਤੇ ਫੁਸਫੁਸਾਇਆ ਕਿ ਸਹੁੰ ਲੱਗੇ ਅੱਜ ਤਾਂ ਮੈਂ ਕੁਝ ਵੀ ਨਹੀਂ ਦੇ ਸਕਦਾ, ਕੁਝ ਵੀ ਨਹੀਂ। ਇੱਥੇ ਤਾਂ ਸੀਰੇ ਵਾਲਾ, ਪਰ ਇਹ ਬੁੱਢਾ ਵੀ ਤਾਂ ਇੱਥੇ ਹੀ ਹੈ। ਅੱਜ ਦੀ ਕਮਾਈ ਤਾਂ ਮੈਂ ਇਹਨੂੰ ਹੀ ਦੇ ਦਿਆਂ। ਉਹ ਬੰਦਾ ਸੋਚ ਰਿਹਾ ਸੀ, ਕੱਲ੍ਹ ਦੀ ਕੱਲ੍ਹ ਦੇਖੀ ਜਾਵੇਗੀ। ਜੇ ਅੱਜ ਮੇਰੇ ਪਿਤਾ ਹੁੰਦੇ ਤੇ ਉਹਨਾਂ ਨੇ ਵੀ ਮੈਨੂੰ ਇਹ ਹੀ ਦਿੱਤਾ ਸੀਗਾ। ਤੇ ਕੁਝ ਚਿਰ ਤੱਕ ਉਸਨੇ ਆਪਣੀ ਜੇਬ ਟਟੋਲਣ ਪਿੱਛੋਂ ਉਸਨੇ ਚਾਂਦੀ ਦਾ ਇੱਕ ਸਿੱਕਾ ਕੱਢਿਆ ਉਸ ਵਿਅਕਤੀ ਨੇ। ਉਸ ਦੇ ਵਿੱਚ ਤਾਂਬੇ ਦੀ ਉਸਨੂੰ ਜੇਬ ਦੇ ਵਿੱਚੋਂ ਇੱਕ ਪੈਨੀ ਮਿਲੀ ਤੇ ਉਹ ਇੱਕ ਪਲ ਲਈ ਬੜਬੜਾਉਂਦਾ ਰਿਹਾ, ਲੈ ਬਾਬਾ। ਤੇ ਉਹ ਪੈਨੀ ਉਸ ਵੱਲ ਵਧਾ ਕੇ ਉਹ ਬੰਦਾ ਬੋਲਿਆ, ਸੀਰਾ ਖਾਏਂਗਾ? ਬੁੱਢੇ ਨੇ ਹੌਲੀ ਜਿਹੇ ਸਿਰ ਚੁੱਕਿਆ। ਚਾਂਦੀ ਦਾ ਸਿੱਕਾ ਦੇ ਕੇ ਉਸ ਬੁੱਢੇ ਨੇ ਆਪਣਾ ਹੱਥ ਵਧਾਇਆ, ਕਹਿਣ ਲੱਗਾ, ਭਰਾਵਾ, ਮੈਂ ਤਾਂ ਤੇਰੇ ਕੋਲੋਂ ਇਹ ਸਿੱਕਾ ਮੰਗਿਆ ਨਹੀਂ। ਸਾਡੀ ਜ਼ਮੀਨ ਬਹੁਤ ਚੰਗੀ ਹੈ ਜਿੱਥੋਂ ਅਸੀਂ ਉੱਜੜ ਕੇ ਆਏ ਹਾਂ, ਪਰ ਇਸ ਤਰ੍ਹਾਂ ਅਸੀਂ ਕਦੇ ਭੁੱਖੇ ਵੀ ਨਹੀਂ ਮਰੇ। ਪਰ ਇਸ ਸਾਲ ਅਜਿਹਾ ਹੜ੍ਹ ਆਇਆ ਕਿ ਚੰਗੇ ਚੰਗੇ ਕਿਸਾਨ ਭੁੱਖੇ ਮਰਨ ਲੱਗੇ। ਸਾਡੇ ਕੋਲ ਅਗਲੀ ਫਸਲ ਬੀਜਣ ਲਈ ਅਨਾਜ ਵੀ ਨਹੀਂ ਬਚਿਆ। ਜੋ ਅਨਾਜ ਬਚਿਆ ਸੀ ਉਹ ਅਸੀਂ ਖਾ ਲਿਆ ਸੀ। ਹੁਣ ਸਾਡੇ ਕੋਲ ਫਸਲ ਬੀਜਣ ਵਾਸਤੇ ਬੀਜ ਵੀ ਨਹੀਂ ਸੀ। ਮੈਂ ਤਾਂ ਉਸਨੂੰ ਕਿਹਾ ਸੀ ਕਿ ਅਸੀਂ ਬੀਜ ਦਾ ਅੰਨ ਨਹੀਂ ਖਾਵਾਂਗੇ, ਪਰ ਉਹ ਜਵਾਨ ਸਨ, ਭੁੱਖੇ ਸਨ, ਉਹ ਬੀਜ ਲਈ ਰੱਖਿਆ ਅੰਨ ਵੀ ਖਾ ਗਏ, ਬੁੱਢੇ ਨੇ ਆਖਿਆ। ਉਸ ਬੁੱਢੇ ਨੂੰ ਭੀਖ ਦੇਣ ਵਾਲੇ ਨੇ ਆਖਿਆ, ਲੈ ਲਓ। ਉਸਨੇ ਆਪਣਾ ਫਿਰ ਸਿੱਕਾ ਉਸ ਬੁੱਢੇ ਵੱਲ ਵਧਾਇਆ ਤੇ ਬੁੱਢੇ ਨੇ ਲਬਾਦੇ ਦੇ ਵਿੱਚ ਤੇ ਉਸ ਲੈ ਲਓ ਕਹਿ ਕੇ ਉਸ ਵਿਅਕਤੀ ਨੇ ਬੁੱਢੇ ਦੇ ਲਬਾਦੇ ਦੇ ਵਿੱਚੋਂ ਚਾਂਦੀ ਦਾ ਸਿੱਕਾ ਪਾ ਦਿੱਤਾ ਤੇ ਇੱਕ ਗਹਿਰਾ ਹੌਂਕਾ ਭਰਦਿਆਂ ਉਸ ਬੁੱਢੇ ਨੂੰ ਚਾਂਦੀ ਦਾ ਸਿੱਕਾ ਦੇਣ ਵਾਲਾ ਉੱਥੋਂ ਤੁਰ ਪਿਆ। ਤੇ ਠੇਲ੍ਹੇ ਵਾਲੇ ਨੇ ਸੀਰੇ ਦੀ ਪਲਾ ਪਲੇਟ ਤਿਆਰ ਕਰਕੇ ਆਵਾਜ਼ ਮਾਰੀ, ਲਓ ਬਾਬਾ, ਉਹ ਬਾਬਾ, ਕਿੰਨੀਆਂ ਪਲੇਟਾਂ ਦੇਵਾਂ? ਬੁੱਢੇ ਦਾ ਮਨ ਡੋਲ ਗਿਆ। ਬੜੀ ਉਤਸੁਕਤਾ ਨਾਲ ਉਸਨੇ ਆਪਣੇ ਲਬਾਦੇ ਦੇ ਵਿੱਚ ਪਏ ਦੋਵਾਂ ਸਿੱਕਿਆਂ ਨੂੰ ਵੇਖਿਆ। ਇੱਕ ਸਿੱਕਾ ਚਾਂਦੀ ਦਾ ਸੀ ਤੇ ਦੂਸਰਾ ਤਾਂਬੇ ਦਾ। ਉਸ ਬੁੱਢੇ ਨੇ ਆਖਿਆ ਕਿ ਅੱਧੀ ਪਲੇਟ ਹੀ ਬੜੀ ਹੈ। ਤਾਂ ਠੇਲ੍ਹੇ ਵਾਲਾ ਕਹਿਣ ਲੱਗਿਆ, ਸਿਰਫ ਅੱਧੀ ਪਲੇਟ ਖਾਓਗੇ? ਠੇਲ੍ਹੇ ਵਾਲੇ ਨੇ ਹੈਰਾਨੀ ਨਾਲ ਉਸ ਬੁੱਢੇ ਨੂੰ ਪੁੱਛਿਆ। ਇਹ ਮੇਰੇ ਲਈ ਨਹੀਂ, ਬੁੱਢੇ ਨੇ ਜਵਾਬ ਦਿੱਤਾ। ਠੇਲ੍ਹੇ ਵਾਲੇ ਨੇ ਬੜੀ ਹੈਰਾਨੀ ਨਾਲ ਉਸ ਬੁੱਢੇ ਵੱਲ ਟਿਕ ਟਿਕ ਵੇਖਿਆ ਤੇ ਕੁਝ ਹੋਰ ਨਾ ਆਖਿਆ। ਤੇ ਉਹ ਸੀਰੇ ਦੀ ਪਲੇਟ ਉਹ ਠੇਲ੍ਹੇ ਵਾਲਾ ਬੁੱਢੇ ਵੱਲ ਵਧਾਉਂਦਿਆਂ ਹੋਇਆ ਕਹਿਣ ਲੱਗਿਆ, ਲਓ, ਦੇਖਦੇ ਹਾਂ ਕਿ ਆਖਰ ਇਸ ਨੂੰ ਕੌਣ ਖਾਏਗਾ। ਉੱਠਣ ਲਈ ਬੁੱਢੇ ਨੂੰ ਜਿਵੇਂ ਬਹੁਤ ਮਿਹਨਤ ਕਰਨੀ ਪਈ ਹੋਵੇ, ਉਸਨੇ ਕੰਬਦੇ ਹੱਥ ਪਹਿਲਾਂ ਧਰਤੀ 'ਤੇ ਲਾਏ ਤੇ ਫਿਰ ਸੈੱਟ ਜਿਹਾ ਹੋ ਕੇ ਬਹਿ ਕੇ ਉਸਨੇ ਉਸ ਠੇਲ੍ਹੇ ਵਾਲੇ ਦੇ ਹੱਥੋਂ ਸੀਰੇ ਦੀ ਪਲੇਟ ਫੜ ਲਈ ਤੇ ਉਸ ਦਾ ਭਾਰ ਟੋਕਰੀ ਵੱਲ ਚਲਾ ਗਿਆ। ਠੇਲ੍ਹੇ ਵਾਲਾ ਦੇਖਦਾ ਰਿਹਾ। ਬੁੱਢੇ ਨੇ ਹੌਲੀ ਜਿਹੀ ਰਜਾਈ ਨੂੰ ਇੱਕ ਪਾਸੇ ਖਿੱਚਿਆ ਤੇ ਸੁੱਕੇ ਮੁਰਝਾਏ ਚਿਹਰੇ ਵਾਲਾ ਇੱਕ ਬੱਚਾ ਉਸ ਰਜਾਈ ਦੇ ਵਿੱਚ ਅੱਖਾਂ ਬੰਦ ਕਰੀ ਪਿਆ ਸੀ। ਕੋਈ ਵੀ ਕਹਿ ਸਕਦਾ ਸੀ ਕਿ ਬੱਚਾ ਸ਼ਾਇਦ ਜਿਉਂਦਾ ਨਹੀਂ, ਉਸ ਦੀ ਲਾਸ਼ ਹੈ। ਪਰ ਪਲੇਟ ਉਸ ਦੇ ਬੱਚੇ ਨੂੰ ਮੂੰਹ ਲਾਉਣ ਲਈ ਜਦੋਂ ਬੁੱਢੇ ਨੇ ਉਸ ਦਾ ਸਿਰ ਚੁੱਕਿਆ, ਮੰਨ ਲਓ ਉਸ ਨੇ ਆਪਣਾ ਬੱਚਾ ਚੱਕਿਆ ਹੋਇਆ ਸੀ, ਤਾਂ ਉਹ ਬੱਚਾ ਸਾਰੇ ਦਾ ਸਾਰਾ ਸੀਰਾ ਖਤਮ ਹੋਣ ਤੱਕ ਗਟਕਦਾ ਗਿਆ।
ਤੇ ਬੁੱਢਾ ਇਸ ਵਿੱਚ ਉਸ ਨੂੰ ਕੁਝ ਕਹਿੰਦਾ ਰਿਹਾ, ਲੈ ਇਹ ਲੈ, ਇੱਧਰ ਲੈ। ਤਾਂ ਠੇਲੇ ਵਾਲੇ ਉਸ ਸੀਰੇ ਵਾਲੇ ਨੇ ਉਸ ਬਾਬੇ ਨੂੰ ਪੁੱਛਿਆ, ਬਾਬਾ ਇਹ ਤੇਰਾ ਨਾਤੀ ਹੈ, ਯਾਨੀ ਦੋਹਤਾ ਵਗੈਰਾ ਜਾਂ ਪੋਤਾ? ਉਹ ਬੋਲਿਆ, ਹਾਂ ਹਾਂ ਭਾਈ, ਮੇਰੇ ਇਕਲੌਤੇ ਪੁੱਤਰ ਦਾ ਪੁੱਤਰ ਹੈ ਇਹ। ਜਦੋਂ ਸਾਡੇ ਇਲਾਕੇ ਦੇ ਵਿੱਚ ਦਰਿਆ ਦੇ ਬੰਨ੍ਹ 'ਚ ਦਰਾੜ ਆਈ ਤਾਂ ਖੇਤ ਵਿੱਚ ਕੰਮ ਕਰਦੇ ਮੇਰੇ ਪੁੱਤਰ ਤੇ ਨੂੰਹ ਦੋਨੋਂ ਹੜ੍ਹ ਗਏ ਪਾਣੀ ਦੇ ਵਿੱਚ। ਤੇ ਬੜੇ ਹਲਕੇ ਜਿਹੇ ਉਸਨੇ ਬੁੱਢੇ ਨੇ ਫਿਰ ਉਸ ਬੱਚੇ ਨੂੰ ਢੱਕ ਦਿੱਤਾ ਆਪਣੀ ਰਜਾਈ 'ਚ ਤੇ ਬਹਿ ਗਿਆ। ਤੇ ਫਿਰ ਜੀਭ ਮਾਰ ਕੇ ਉਹ ਪਲੇਟ ਚੱਟਦਾ ਰਿਹਾ। ਜਦੋਂ ਪਲੇਟ ਚੱਟ ਚੱਟ ਕੇ ਸਾਫ਼ ਹੋ ਗਈ ਤਾਂ ਉਸਨੇ ਠੇਲੇ ਵਾਲੇ ਨੂੰ ਫੜਾ ਦਿੱਤੀ। ਠੇਲੇ ਵਾਲਾ ਬੋਲਿਆ, ਪਰ ਤੇਰੇ ਕੋਲ ਚਾਂਦੀ ਦਾ ਸਿੱਕਾ ਹੈ ਨਾ? ਬੁੱਢੇ ਨੇ ਜਦ ਹੋਰ ਨਹੀਂ ਮੰਗਿਆ ਤਾਂ ਠੇਲੇ ਵਾਲੇ ਨੇ ਹੈਰਾਨੀ ਨਾਲ ਪੁੱਛਿਆ ਕਿ ਤੂੰ ਤਾਂਬੇ ਦੇ ਸਿੱਕੇ ਦੀ ਤਾਂ ਅੱਧੀ ਪਲੇਟ ਲੈ ਲਈ, ਪਰ ਤੇਰੇ ਕੋਲ ਚਾਂਦੀ ਦਾ ਸਿੱਕਾ ਹੈਗਾ, ਤੂੰ ਹੋਰ ਸੀਰਾ ਲੈ ਲੈ, ਖਾ ਲੈ, ਖਾਲੀ ਪਲੇਟ ਨੂੰ ਸਾਫ਼ ਕਰ ਰਿਹਾ। ਤਾਂ ਤੁਸੀਂ ਬੰਦੇ ਦੀ ਮਜਬੂਰੀ ਤੇ ਸੋਚ ਵੇਖੋ, ਯਾਨੀ ਉਸਨੇ ਆਪਣੇ ਪੋਤਰੇ ਨੂੰ ਅੱਧੀ ਪਲੇਟ ਖਵਾ ਦਿੱਤੀ ਤੇ ਆਪ ਉਹ ਹਫਿਆ ਨਿਢਾਲ ਸੀਗਾ। ਤੇ ਉਸ ਕੋਲ ਦੋ ਸਿੱਕੇ ਸੀ ਜਿਹੜੇ ਉਹਨੂੰ ਦਿੱਤੇ ਸੀਗੇ, ਇੱਕ ਤਾਂਬੇ ਦਾ ਯਾਨੀ ਛੋਟਾ ਤੇ ਇੱਕ ਚਾਂਦੀ ਦਾ। ਤੇ ਠੇਲੇ ਵਾਲੇ ਨੇ ਜਦੋਂ ਉਸ ਬੁੱਢੇ ਨੂੰ ਆਖਿਆ ਕਿ ਬਾਬਾ ਤੇਰੇ ਕੋਲ ਸਿੱਕਾ ਹੈਗਾ, ਤੂੰ ਹੋਰ ਸੀਰਾ ਲੈ ਲੈ, ਖਾ ਲੈ, ਤਾਂ ਉਸ ਬਾਬੇ ਨੇ ਆਖਿਆ, ਨਹੀਂ, ਉਹ ਚਾਂਦੀ ਦਾ ਸਿੱਕਾ ਤਾਂ ਮੈਂ ਬੀਜ ਲਈ ਰੱਖਿਆ, ਯਾਨੀ ਸੀਡ ਵਾਸਤੇ। ਜਿਵੇਂ ਹੀ ਵੀ ਮੇਰੀ ਉਸ ਨਿਗਾਹ ਸਿੱਕੇ 'ਤੇ ਪਈ ਤਾਂ ਮੈਂ ਮਨ ਹੀ ਮਨ ਇਹ ਗੱਲ ਤੈਅ ਕਰ ਲਈ ਸੀ ਕਿ ਮੈਂ ਇਸ ਸਿੱਕੇ ਦਾ ਬੀਜ ਖਰੀਦਾਂਗਾ, ਕਿਉਂਕਿ ਸਾਡੇ ਜਿਹੜੇ ਸਾਰੇ ਲੋਕ ਸੀਗੇ, ਜਿਹੜੇ ਅਸੀਂ ਜਵਾਨ ਸੀ ਸਾਡੇ, ਉਹ ਸਾਰਾ ਬੀਜ ਖਾ ਗਏ। ਹੁਣ ਖੇਤਾਂ ਵਿੱਚ ਅਸੀਂ ਕੀ ਪਾਵਾਂਗੇ? ਜੇ ਮੈਂ ਖੁਦ ਇੰਨਾ ਫਟੇਹਾਲ ਨਾ ਹੁੰਦਾ ਤਾਂ ਇੱਕ ਪਲੇਟ ਤਾਂ ਆਪਣੇ ਵੱਲੋਂ ਦੇ ਦਿੰਦਾ, ਪਰ ਜਿਸ ਦੇ ਕੋਲ ਚਾਂਦੀ ਵਾਲਾ ਸਿੱਕਾ ਹੋਵੇ ਉਸ ਨੂੰ ਕੁਝ ਦੇਣਾ। ਤੇ ਠੇਲੇ ਵਾਲੇ ਨੇ ਵੀ ਜੱਕੋ ਤੱਕੀ 'ਚ ਸਿਰ ਹਿਲਾਇਆ ਕਿ ਇਸ ਦੇ ਕੋਲ ਆਲਰੇਡੀ ਸਿੱਕਾ ਹੈਗਾ, ਮੈਂ ਇਹਨੂੰ ਕਿਉਂ ਦੇਵਾਂ? ਪਰ ਉਸ ਬਜ਼ੁਰਗ ਨੇ ਕਹਿ ਦਿੱਤਾ ਕਿ ਨਹੀਂ, ਮੈਂ ਇਸ ਦੇ ਨਾਲ ਆਪਣਾ ਸੀਡ ਖਰੀਦਾਂਗਾ, ਬੀਜ ਖਰੀਦਾਂਗਾ ਤੇ ਉਹ ਬੀਜ ਫਿਰ ਅਸੀਂ ਫਸਲ ਬੀਜਾਂਗੇ। ਤੇ ਫਿਰ ਉਹ ਬੁੱਢੇ ਨੇ ਆਖਿਆ, ਮੈਂ ਨਹੀਂ ਮੰਗਦਾ ਬਈ, ਮੈਂ ਨਹੀਂ ਮੰਗਦਾ ਤੇਰੇ ਕੋਲੋਂ ਕੁਝ, ਮੈਂ ਜਾਣਦਾ ਤੂੰ ਨਹੀਂ ਸਮਝ ਸਕਦਾ ਮੇਰੀ ਗੱਲ। ਜੇ ਤੇਰੇ ਕੋਲ ਵੀ ਖੇਤ ਹੁੰਦਾ ਤੂੰ ਤਦ ਇਹ ਗੱਲ ਸਮਝਦਾ। ਜਾਣੀ ਉਹ ਠੇਲੇ ਵਾਲੇ ਨੂੰ ਕਹਿਣ ਲੱਗਾ, ਬੀਜਣ ਲਈ ਬੀਜ ਤਾਂ ਚਾਹੀਦਾ ਨਾ, ਖੇਤ 'ਚ ਜੇ ਬੀਜ ਨਹੀਂ ਆ ਤੇ ਫਿਰ ਫਸਲ ਕਿਵੇਂ ਹੋਏਗੀ? ਅਤੇ ਨਹੀਂ ਤਾਂ ਭੁੱਖ ਨਾਲ ਕਲਪਣ ਦਾ ਇੱਕ ਹੋਰ ਸਾਲ ਕੱਟਣਾ ਪੈਣਾ ਬਿਨਾਂ ਬੀਜ ਤੋਂ। ਤੇ ਹੁਣ ਇਸ ਬੱਚੇ ਲਈ ਮੈਂ ਹੋਰ ਜ਼ਿਆਦਾ ਕੀ ਕਰ ਸਕਦਾ? ਖੇਤਾਂ ਵਿੱਚ ਬੀਜਣ ਲਈ ਬੀਜ ਤਾਂ ਰੱਖ ਦਿਆਂਗਾ, ਜੇ ਮੈਂ ਮਰ ਵੀ ਗਿਆ ਤਾਂ ਦੂਜੇ ਤਾਂ ਕਰ ਹੀ ਦੇਣਗੇ, ਖੇਤ ਵਿੱਚ ਬੀਜ ਪਾ ਦੇਣਗੇ, ਪਰ ਬੀਜ ਦੇ ਨਾਲ ਹੀ ਫਸਲ ਅੱਗੇ ਹੋਏਗੀ ਨਾ।
ਇੰਨਾ ਕਹਿ ਕੇ ਫਿਰ ਉਸਨੇ ਬਜ਼ੁਰਗ ਬਜ਼ੁਰਗ ਨੇ ਆਪਣਾ ਭਾਰ ਚੱਕ ਲਿਆ ਅਤੇ ਥੱਕਦੇ ਥੱਕੇ ਪੈਰ ਕੰਬਦੇ ਸਰੀਰ ਨਾਲ ਉਹ ਖੜ੍ਹਾ ਹੋ ਕੇ ਅੱਖਾਂ ਸੰਘੇੜ ਕੇ ਬੁੱਢੇ ਨੇ ਦੂਰ ਜਾਂਦੀ ਸਿੱਧੀ ਲੰਬੀ ਸੜਕ ਨੂੰ ਤੱਕਿਆ ਅਤੇ ਆਪਣੇ ਤੋਂ ਦੂਰ ਨਿਕਲ ਚੁੱਕੇ ਆਪਣੇ ਕੋੜਮੇ ਕਬੀਲੇ ਵਾਲੇ ਕਾਫਲੇ ਵੱਲ ਨੂੰ ਮਲਕੜੇ ਮਲਕੜੇ ਤੁਰਨ ਲੱਗਾ। ਇਹ ਸੀ ਅਮੈਰੀਕਨ ਕਹਾਣੀ ਸ਼ਰਨਾਰਥੀ, ਲੇਖਕਾ ਪਰੁਲ ਐਸ ਬਕ। ਇਹਦੇ 'ਚ ਤੁਸੀਂ ਵੇਖੋ ਕਿ ਉਸਨੇ ਦੋ ਬੀਜ ਕਾਇਮ ਰੱਖੇ ਹੋਏ ਨੇ। ਇੱਕ ਤਾਂ ਪੁੱਤਰ ਦੇ ਰੂਪ ਦੇ ਵਿੱਚ ਆਪਣਾ ਪੋਤਰਾ, ਜਿਸ ਨੂੰ ਔਖੇ ਸੌਖੇ ਅੱਧੀ ਪਲੇਟ ਖਵਾ ਕੇ ਉਸਨੇ ਉਸਨੂੰ ਰਜਾਈ ਦੇ ਵਿੱਚ ਲਪੇਟਿਆ ਹੋਇਆ, ਇਹ ਵੀ ਉਸਦਾ ਵੰਸ਼ ਹੈ, ਬੀਜ ਹੈ। ਅਤੇ ਦੂਸਰਾ ਉਸਨੇ ਜਿਹੜਾ ਚਾਂਦੀ ਦਾ ਸਿੱਕਾ ਰੱਖਿਆ ਹੋਇਆ, ਉਹ ਆਪਣਾ ਬਾਜਰਾ ਲਾ ਲਓ, ਕਣਕ ਲਾ ਲਓ, ਮੱਕੀ ਲਾ ਲਓ, ਜੋ ਵੀ ਸੀਡ ਉਸਨੇ ਸੋਚਿਆ ਕਿ ਜਦੋਂ ਉਹ ਉਹਨਾਂ ਦਾ ਇਲਾਕਾ ਸ਼ਾਂਤ ਹੋ ਗਿਆ ਹੜ੍ਹਾਂ ਤੋਂ ਅਤੇ ਉਹ ਜਾਏਗਾ ਅਤੇ ਉੱਥੇ ਫਿਰ ਇਸ ਇੱਕ ਰੁਪਏ ਦੇ ਜੋ ਵੀ ਚਾਂਦੀ ਦਾ ਸਿੱਕਾ ਉਸਦਾ ਬੀਜ ਖਰੀਦ ਕੇ ਫਸਲ ਬੀਜੇਗਾ। ਜੇ ਉਹ ਮਰ ਵੀ ਗਿਆ ਤਾਂ ਮੇਰੇ ਨਾਲ ਦੇ ਲੋਕ ਮੇਰੇ ਖੇਤਾਂ ਦੇ ਵਿੱਚ ਇਸ ਰੁਪਈਏ ਦਾ ਬੀਜ ਪਾ ਦੇਣਗੇ ਸਿੱਕੇ ਦਾ, ਜੋ ਇਸ ਬੱਚੇ ਦੀ ਪ੍ਰਾਪਰਟੀ ਦੇ ਤੌਰ 'ਤੇ ਕੰਮ ਆਏਗਾ। ਸੋ ਇਹ ਹੈ ਵੈਸੇ ਕਿੱਡੀ ਕਮਾਲ ਦੀ ਤਰਾਸਦੀ ਹੈ। ਬੀਜ ਬਾਰੇ ਜੋ ਅਸੀਂ ਜਿੰਨਾ ਕੁ ਪਿੰਡਾਂ 'ਚ ਰਹੇ ਹਾਂ, ਵੇਖਿਆ ਕਿ ਉਹ ਮੂੰਗਫਲੀ ਦਾ ਬੀਜ ਹੁੰਦਾ ਸੀ ਅਤੇ ਉਹ ਕਿਉਂਕਿ ਨਿਆਣੇ ਹੁੰਦੇ ਆ, ਬੀਜ ਜੋ ਰੱਖਿਆ ਹੁੰਦਾ ਸੀ ਉਸ ਦੇ ਵਾਸਤੇ ਬੜਾ ਸਾਂਭ ਸੰਭਾਲ ਕਰਦੇ ਸੀ। ਮੈਨੂੰ ਯਾਦ ਆਇਆ ਗਰਮੀਆਂ ਦੀਆਂ ਛੁੱਟੀਆਂ ਜਦੋਂ ਮੂੰਗਫਲੀ ਬੀਜਣ ਦਾ ਸਮਾਂ ਹੁੰਦਾ, ਉਹ ਸਾਰੇ ਟੱਬਰ ਨੇ, ਜੁਆਇੰਟ ਫੈਮਿਲੀ ਸੀ ਸਾਡੇ, ਭੂਆ ਜੀ ਹੋਰੀ ਸਾਰੇ, ਮਤਲਬ ਲੱਕੜ ਦੀਆਂ ਛੋਟੀਆਂ ਛੋਟੀਆਂ ਮਤਲਬ ਪੰਦਰਾਂ ਵੀਹ ਥੋੜ੍ਹੀਆਂ ਜਿਹੀਆਂ ਬਣਵਾ ਲਿਆਉਣੀਆਂ, ਫਿਰ ਉਹਦੇ ਨਾਲ ਮੂੰਗਫਲੀ ਕੱਢਣੀ। ਅਤੇ ਕਈ ਵਾਰੀ ਮਤਲਬ ਵੱਡਿਆਂ ਨੇ ਵਰਜਣਾ ਕਿ ਮੂੰਗਫਲੀ ਭੰਨ ਦਿਓਗੇ, ਜਾਂ ਕਈ ਵਾਰੀ ਫੁੱਟਿਆ ਹੋਇਆ ਜਿਹੜਾ ਗਿਰੂ ਸੀਗਾ ਉਹ ਖਾ ਲੈਣਾ, ਅਤੇ ਉਹ ਮਤਲਬ ਵਰਜਦੇ ਸੀ ਸਿਆਣੇ ਕਿ ਜਾਣ ਕੇ ਤੋੜਦੇ ਹੋ ਤੁਸੀਂ ਖਾਣ ਦੇ ਮਾਰੇ, ਕਿਉਂਕਿ ਉਹ ਬੀਜ ਸਾਂਭਿਆ ਹੁੰਦਾ ਸੀ। ਮੈਨੂੰ ਯਾਦ ਆ ਕਈ ਵਾਰੀ ਟਰੱਕ ਵੀ ਭਰ ਜਾਂਦਾ ਮੂੰਗਫਲੀ ਦਾ, ਐਡੀਆਂ ਢਿੱਗਾਂ ਲੱਗੀਆਂ ਹੁੰਦੀਆਂ ਟਾਂਗਰ ਦੀਆਂ, ਅਤੇ ਉਹ ਟਾਂਗਰ ਫਿਰ ਸਰਦੀਆਂ 'ਚ ਪਾਉਣਾ ਮੱਝਾਂ ਨੂੰ, ਅਤੇ ਮੱਝਾਂ ਦੇ ਦੁੱਧ 'ਚ ਫਿਰ ਟਾਂਗਰ ਦਾ ਸਵਾਦ ਆਉਣ ਲੱਗ ਜਾਣਾ। ਅਤੇ ਜਿਹੜਾ ਉਹਦਾ ਪੱਤਾ ਹੁੰਦਾ ਸੀ ਜਿਹਨੂੰ ਭੋਅ ਕਹਿੰਦੇ ਆ, ਅਤੇ ਉਹ ਬਲਦਾਂ ਲਈ ਹੁੰਦਾ ਸੀਗਾ, ਉਹ ਵੀ ਬੜਾ ਗੁਣਕਾਰੀ ਸੀ, ਸੁੱਕੇ ਪੱਤੇ, ਅਤੇ ਉਹ ਬਲਦਾਂ ਨੂੰ ਜਾਂ ਦੁਧਾਰੂ ਪਸ਼ੂਆਂ ਨੂੰ ਪਾਉਂਦੇ ਹੁੰਦੇ ਸੀ। ਯਾਨੀ ਉਹ ਮੈਂ ਮੂੰਗਫਲੀ ਦੇ ਬੀਜ ਤੋਂ ਵੇਖਿਆ ਕਿ ਬਹੁਤ ਸੰਭਾਲ ਨਾਲ ਉਸ ਬੀਜ ਨੂੰ ਰੱਖਿਆ ਹੁੰਦਾ ਸੀਗਾ। ਸੋ ਇਹ ਸੀ ਕਹਾਣੀ ਕਿ ਯਾਰ ਲੋਕ ਕਿੰਨੀਆਂ ਕਿੰਨੀਆਂ ਤਰਾਸਦੀਆਂ ਚੋਂ ਨਿਕਲਦੇ ਆ। ਆਪਣੇ ਨਾਲ ਬਾਈ ਜੀ ਜਿੰਮੀ ਜੀ ਜੁੜੇ ਨੇ ਬਹਿਣੀ ਵਾਲਾ ਤੋਂ। ਸਵਾਗਤ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਬਹੁਤ ਵਧੀਆ ਕਹਾਣੀ ਸੁਣਾਈ ਹੈ ਤੁਸੀਂ।
ਹਾਂ ਜੀ।
ਤੇ ਪਰ ਅਹ, ਪਤਾ ਕੀ ਹੈ, ਜਿਹੜੀ ਅਜੋਕੀ ਪੀੜ੍ਹੀ ਆ ਨਾ ਜੀ, ਇਹਨਾਂ ਨੂੰ ਸਮਝ ਹੀ ਨਹੀਂ ਹੈਗੀ ਇਹਨਾਂ ਗੱਲਾਂ ਦੀ।
ਹੂੰ ਬਿਲਕੁਲ।
ਵੀ ਅਮੈਰੀਕਨ ਕਹਾਣੀ ਆਪਾਂ ਕਹਿ ਸਕਦੇ ਹਾਂ, ਪਰ ਢੁਕਦੀ ਆਪਣੇ ਤੇ ਵੀ ਹੈ।
ਹਾਂ, ਉੱਥੇ ਵੀ ਜਿਹੜੇ ਦੇਖੋ ਤੁਸੀਂ ਵੇਖ ਲਓ ਨਾ, ਉਹ ਜਿਹੜੇ ਜੂਸ ਕਿਹੜੇ ਲੋਕ ਨੇ ਜਿਹੜੇ ਅੱਜ ਵੀ ਉਹ ਰਵਾਇਤੀ ਖੇਤੀ ਕਰਦੇ ਨੇ ਜੀ ਅਮਰੀਕਾ 'ਚ, ਮਤਲਬ ਬਲਦਾਂ ਵਾਲੀਆਂ ਕੰਬਾਈਨਾਂ ਬਣਾਈਆਂ ਹੋਈਆਂ ਨੇ, ਘੋੜੇ ਵਾਲੀਆਂ।
ਹਾਂ ਨਾਲ ਤਾਂ ਹਾਂਜੀ ਹਾਂਜੀ ਉਹੀ ਗੱਲ ਆ ਨਾ ਵੀ ਉਹ ਕਿਸਾਨ ਤਾਂ ਕਿਸਾਨ ਹੀ ਹੈ, ਚਾਹੇ ਕਿੱਥੇ ਹੀ ਹੈ, ਇਨਸਾਨ ਹੈ।
ਹਾਂ, ਕਿਸੇ ਦਾ ਵੀ ਆ, ਬਿਲਕੁਲ ਬਿਲਕੁਲ। ਕਿਸਾਨ ਕੀ, ਮਤਲਬ ਆਮ ਬੰਦਾ ਵੀ, ਭਾਵੇਂ ਉਹ ਲੁਹਾਰ ਹੈ, ਸੁਨਿਆਰ ਹੈ, ਉਹ ਆਪਣੇ ਫਿਊਚਰ ਦੇ ਵਾਸਤੇ ਮਤਲਬ ਭਾਵੇਂ ਹੁਣ ਆਪਾਂ ਵੀ ਵੇਖਦੇ ਹਾਂ, ਆਪਣੇ ਇੱਕ ਰਿਪੋਰਟ ਸੀ ਜਿਵੇਂ ਬਾਈ ਜੀ ਪਿੱਛੇ ਜੇ ਕਿ ਇੰਡੀਆ 'ਚ ਚਾਲੀ ਫੀਸਦੀ ਬੰਦੇ ਮਤਲਬ ਭੁੱਖੇ ਰਹਿ ਲੈਂਦੇ ਨੇ ਕਿ ਯਾਰ ਪੈਸਾ ਨਹੀਂ ਖਰਚਣਾ ਸ਼ਹਿਰ ਜਾ ਕੇ, ਕਿ ਰੋਟੀ ਹੈ ਯਾਰ ਘਰੇ ਜਾ ਕੇ ਖਾ ਲਾਂਗੇ।
ਹਾਂਜੀ
ਸਟੂਡੈਂਟ ਟਾਈਮ 'ਚ ਆਪਾਂ ਵੀ ਯੂਨੀਵਰਸਿਟੀ ਟਾਈਮ 'ਚ ਫੰਡਾਂ ਦੀ ਘਾਟ ਹੀ ਰਹਿੰਦੀ ਹੈ, ਯਾਰ ਜੇ ਭੁੱਖ ਲੱਗੀ ਚਾਹ ਪੀ ਲਓ, ਲੰਚ ਸ਼ਾਮ ਨੂੰ ਜਾ ਕੇ ਕਰ ਲਾਂਗੇ ਜਾਂ ਡਿਨਰ ਕਰ ਲਾਂਗੇ।
ਹਾਂਜੀ।
ਮਤਲਬ
ਆਪਣੀ ਪੀੜ੍ਹੀ ਤਾਂ ਇਹ ਸਮਝਦੀ ਹੈ ਜੀ, ਬਟ ਵੀ ਹੁਣ ਜਿਹੜਾ ਨਵਾਂ ਪੋਚ ਹੈ ਨਾ ਆਪਣੇ ਤੋਂ ਬਾਅਦ ਵਾਲਾ, ਜਾਂ ਲਾ ਲਓ ਵੀ ਜਿਹੜੇ ਨੂੰ ਇਹ ਕਹਿੰਦੇ ਆ ਵੀ ਉਹ ਮਿਲੇਨੀਅਲ ਆਪਣੇ ਜਨਰੇਸ਼ਨ ਹੈਗੀ, ਤੇ ਉਹ ਉਹਨਾਂ ਨੂੰ ਨੀ ਨਾ ਇਹਨਾਂ ਗੱਲਾਂ ਦੀ ਤਜਰਬਾ ਹੈਗਾ, ਕਿਉਂਕਿ ਉਹਨਾਂ ਨੇ ਤਾਂ
ਹੂੰ ਹੂੰ ਹਾਂ, ਉਹ ਥੋੜ੍ਹਾ ਜਿਹਾ ਹੈ ਵੀ ਖਾਧਾ ਪੀਤਾ ਲਾਹੇ ਦਾ ਵੀ ਬਸ ਜੋ ਹੈ ਉਹ ਪੀਜ਼ਾ ਬਰਗਰ ਚੱਕ ਦੋ ਫੱਟੇ, ਹੈ ਨਾ।
ਉਹਨਾਂ ਨੇ ਤਾਂ ਫਿਰ ਹਰਾ ਹੀ ਚਰਿਆ ਨਾ।
<laughs> ਸਹੀ ਗੱਲ ਹੈ। ਹਾਂ, ਕਿਉਂਕਿ ਵਿਸ਼ਵ ਭਰ ਦੇ ਵਿੱਚ ਜਿਹੜੀ ਤਰੱਕੀ ਹੋਈ ਹੈ ਨਾ ਜਿਮੀ ਜੀ, ਉਹ ਇਹਨਾਂ ਲੋਕਾਂ ਕਰਕੇ ਹੋਈ ਹੈ, ਇਸ ਬਾਬੇ ਵਰਗੇ।
ਇਹ ਗੱਲਾਂ ਨੇ ਜੀ ਇਹ।
ਕਿਉਂਕਿ ਜੇ ਵੇਖਿਆ ਜਾਵੇ ਮਤਲਬ ਫਰਾਂਸ ਦੀ ਕ੍ਰਾਂਤੀ ਤੋਂ ਲੈ ਕੇ ਇੰਗਲੈਂਡ ਦੀ ਕ੍ਰਾਂਤੀ ਤੋਂ ਲੈ ਕੇ ਇੱਦਾਂ ਹੀ ਤਰੱਕੀ ਕੀਤੀ ਹੈ ਪੂਰੀ ਦੁਨੀਆ ਨੇ ਹੁਣ ਤੱਕ ਜਿਸ ਮੁਕਾਮ 'ਤੇ ਦੁਨੀਆ ਪਹੁੰਚੀ ਹੈ, ਸੰਗਿਆਂ ਸਰਫਿਆਂ ਨਾਲ ਪਹੁੰਚਿਆ ਲੋਕ।
ਬਿਲਕੁਲ ਜੀ ਬਿਲਕੁਲ, ਆਪਾਂ ਤਾਂ ਹੁਣ ਵੀ ਕਰਦੇ ਆਂਗੇ, ਬਟ ਉਹੀ ਹੈ ਨਾ ਵੀ ਉਹ ਜਿਹੜੀ ਨਵੀਂ ਜਨਰੇਸ਼ਨ ਹੈ ਉਹ ਕਾਊਂਟ ਹੀ ਨਹੀਂ ਕਰਦੀ ਇਹਨਾਂ ਚੀਜ਼ਾਂ ਨੂੰ।
ਹਾਂ, ਉਹ ਫਿਰ ਚਾਂਦੀ ਦਾ ਚਮਚਾ, ਕਿਉਂਕਿ ਮਾਪਿਆਂ ਨੇ ਇਸ ਪਰਵਰਿਸ਼ ਉਹਨਾਂ ਦੀ ਇੱਦਾਂ ਦੀ ਕੀਤੀ ਹੈ ਕਿ ਮਤਲਬ ਮੂੰਹ ਖੋਲ੍ਹਣ ਤੋਂ ਪਹਿਲਾਂ ਹਰ ਚੀਜ਼ ਮਿਲ ਜਾਣੀ, ਹੈ ਨਾ। ਹੁਣ ਦੀਵਾਲੀ ਹੈ, ਕਿੰਨਾ ਕਰੇਜ਼ ਹੁੰਦਾ ਸੀ ਵੀ ਸੁਪਨੇ ਲੈਣੇ ਵੀ ਯਾਰ ਇੰਨੇ ਦੇ ਪਟਾਕੇ ਲਿਆਵਾਂਗੇ, ਮਠਿਆਈ ਬਣਾਵਾਂਗੇ, ਲੱਡੂ ਬਣਾਵਾਂਗੇ, ਬੱਕਰਾ ਵੱਢਾਂਗੇ, ਹੈ ਨਾ। ਇੱਕ ਦਿਲਚਸਪੀ ਸੀ ਜਿਹੜੀ ਖਤਮ ਹੋ ਗਈ ਹੈ ਖਾਣ ਪਾਣ ਦੀ, ਹਰ ਚੀਜ਼ ਦੀ ਕਿਉਰਿਓਸਿਟੀ ਸੀ, ਹੈ ਨਾ।
ਹਾਂਜੀ ਹਾਂਜੀ।
ਹੂੰ thank you, ਮਿਹਰਬਾਨੀ ਜਿੰਮੀ ਜੀ, thank you, thank you.
okay by.
So ਇਹਨਾਂ ਚੀਜ਼ਾਂ ਤੋਂ ਸਬਕ ਲੈਣਾ ਚਾਹੀਦਾ। ਮਤਲਬ ਠੀਕ ਹੈ ਅਮੀਰੀ ਹੈ, ਪਰ ਉੱਥੇ ਵੀ ਅਮੀਰੀ ਦੀ ਵੀ ਇੱਕ ਵੈਲਿਊ ਹੈ, ਜਿਹੜਾ ਤੁਹਾਡਾ ਪੈਸਾ ਉਸ ਦੀ ਵੀ ਇੱਕ ਵੈਲਿਊ ਹੈ। ਤੁਸੀਂ ਵੇਖੋ ਕਿ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ ਕਿ ਉਹ ਬਜ਼ੁਰਗ ਹੈ ਅਤੇ ਉਹਨੇ ਅੱਧੀ ਪਲੇਟ, ਇਹ ਆਮ ਵੇਖਦੇ ਹਾਂ ਆਪਾਂ, ਪਰ ਆਮ ਬੰਦਾ ਸ਼ਾਇਦ ਮਹਿਸੂਸ ਨਹੀਂ ਕਰਦਾ। ਕਿੰਨਿਆਂ ਸੰਗਿਆਂ ਸਰਫਿਆਂ ਨਾਲ ਪੇਟ ਨੂੰ ਗੱਠਾਂ ਦੇ ਕੇ ਹੁਣ ਐਨ ਆਰ ਆਈ ਥੋੜ੍ਹੇ ਜਿਹੜੇ ਸੈੱਟ ਹੋਏ ਨੇ, ਐਵੇਂ ਥੋੜ੍ਹੀ ਹੋ ਗਏ ਨੇ। ਸੋ ਇਸ ਕਰਕੇ ਜਿਹੜੀਆਂ ਲੋੜਾਂ ਨੇ ਨਾ ਉਸ ਹੱਦ ਤੱਕ ਪੂਰਤੀ। ਸੋ ਇਹ ਸੀ ਕਹਾਣੀ ਸ਼ਰਨਾਰਥੀ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਅਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਅਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਤੁਸੀਂ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਮੰਗਵਾ ਸਕਦੇ।